Punjab police ਦੇ ਇੱਕ ਸਰਵਿਸ 'ਚ ਤਾਇਨਾਤ ASI ਨੂੰ ਇੱਕ ਕਰੋੜ ਚਾਲੀ ਲੱਖ ਦੀ ਇਮੀਗ੍ਰੇਸ਼ਨ ਠੱਗੀ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ASI ਸਰਬਜੀਤ ਸਿੰਘ ਨੇ ਆਪਣੇ ਟਰੈਵਲ ਏਜੰਟ ਭਰਾ ਅਤੇ ਹੋਰ ਸਾਥੀ ਦੀ ਮਦਦ ਨਾਲ ਇੱਕ ਪਰਿਵਾਰ ਨੂੰ ਗੈਰ ਕਾਨੂੰਨੀ ਤਰੀਕੇ ਰਾਹੀਂ ਅਮਰੀਕਾ ਭੇਜਿਆ। ਸਰਬਜੀਤ ਸਿੰਘ ਇਸ ਵੇਲੇ ਕਪੂਰਥਲਾ ਪੁਲਿਸ 'ਚ ਤਾਇਨਾਤ ਹੈ। ਲੁਧਿਆਣਾ crime ਬ੍ਰਾਂਚ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ। ਹੋਰ ਦੋਸ਼ੀ ਅਜੇ ਫਰਾਰ ਨੇ। ਆਕਾਸ਼ਵੀਰ ਨੇ ਦੱਸਿਆ ਕਿ ਉਹਨਾਂ ਨੂੰ ਕਿਹਾ ਗਿਆ ਸੀ ਕਿ ਉਹਨਾਂ ਨੂੰ ਵਰਕ ਵੀਜ਼ਾ ਮਿਲ ਜਾਵੇਗਾ, ਪਰ ਸੱਤ ਅਗਸਤ ਦੋ ਹਜ਼ਾਰ ਤੇਈ ਨੂੰ ਉਹਨਾਂ ਨੇ ਦੁਬਈ ਲਈ ਉਡਾਣ ਭਰੀ ਅਤੇ ਫਿਰ ਉਹਨਾਂ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਅਲ ਸਲਵਾਡੋਰ ਭੇਜ ਦਿੱਤਾ ਗਿਆ। ਉਸਨੇ ਕਿਹਾ ਕਿ ਉਸਦੇ ਪਰਿਵਾਰ ਨੇ ਪਹਿਲਾਂ ਹੀ ਨੱਬੇ ਲੱਖ ਰੁਪਏ ਦੇ ਦਿੱਤੇ ਸਨ, ਪਰ ਬਾਅਦ ਵਿੱਚ ਏਜੰਟਾਂ ਨੇ ਧਮਕੀਆਂ ਦੇ ਕੇ ਹੋਰ ਪੰਜਾਹ ਲੱਖ ਰੁਪਏ ਵੀ ਵਸੂਲ ਲਏ। ਆਖਿਰਕਾਰ ਉਹਨਾਂ ਨੂੰ ਮੈਕਸੀਕੋ ਦੀ ਸਰਹੱਦ ਰਾਹੀਂ ਅਮਰੀਕਾ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਦਾਖਲ ਹੋਣ ਲਈ ਮਜਬੂਰ ਕੀਤਾ ਗਿਆ। ਦਸ ਸਤੰਬਰ ਦੋ ਹਜ਼ਾਰ ਤੇਈ ਨੂੰ ਅਮਰੀਕੀ ਸਰਹੱਦ ਤੇ ਕਾਬੂ ਆਉਣ ਤੋਂ ਬਾਅਦ ਆਕਾਸ਼ਵੀਰ ਆਪਣੀ ਪਤਨੀ ਅਤੇ ਦੋ ਛੋਟੇ ਬੱਚਿਆਂ ਨਾਲ ਲਗਾਤਾਰ ਇੱਕ ਸਾਲ ਤੋਂ ਵੱਧ ਸਮੇਂ ਤੱਕ ਡਿਪੋਰਟ ਹੋਣ ਤੋਂ ਬਚਣ ਲਈ ਕਾਨੂੰਨੀ ਲੜਾਈ ਲੜਦਾ ਰਿਹਾ। ਉਸਨੇ ਦੱਸਿਆ, ਮੈਂ ਉੱਥੇ ਰਹਿਣ ਲਈ ਛੋਟੇ-ਛੋਟੇ ਕੰਮ ਕੀਤੇ ਅਤੇ ਏਜੰਟਾਂ ਵੱਲੋਂ ਵਾਅਦੇ ਕੀਤੇ ਦਸਤਾਵੇਜ਼ਾਂ ਦੀ ਭਾਲ ਕਰਦਾ ਰਿਹਾ। ਆਖਿਰਕਾਰ ਅਮਰੀਕੀ ਅਧਿਕਾਰੀਆਂ ਨੇ ਉਹਨਾਂ ਨੂੰ ਦੇਸ਼ ਛੱਡਣ ਦੇ ਆਦੇਸ਼ ਦੇ ਦਿੱਤੇ। ਫਿਰ ਉਹ ਬਾਈ ਜੂਨ ਦੋ ਹਜ਼ਾਰ ਪੱਚੀ ਨੂੰ ਅੰਮ੍ਰਿਤਸਰ ਵਾਪਸ ਆ ਗਏ। ਇਸ ਮਾਮਲੇ ਵਿੱਚ ਇੱਕ ਅਹਿਮ ਮੋੜ ਤਦ ਆਇਆ ਜਦੋਂ ਲੁਧਿਆਣਾ ਵਾਸੀ ਗੁਰਕਰਨ ਸਿੰਘ, ਜਿਨ੍ਹਾਂ ਨੇ ਆਕਾਸ਼ਵੀਰ ਨੂੰ ਦਸ ਲੱਖ ਰੁਪਏ ਉਧਾਰ ਦਿੱਤੇ ਸਨ, ਉਹਨਾਂ ਨੇ ਪੁਲਿਸ ਵਿੱਚ ਸਰਕਾਰੀ ਸ਼ਿਕਾਇਤ ਦਰਜ ਕਰਵਾਈ। ਆਮ ਆਦਮੀ ਪਾਰਟੀ ਦੀ ਕੌਂਸਲਰ ਮਹਿਕ ਦੇ ਪਤੀ ਗੁਰਕਰਨ ਨੇ ਇੱਕ ਵੀਡੀਓ ਵੀ ਪੇਸ਼ ਕੀਤੀ, ਜਿਸ ਵਿੱਚ ਕਥਿਤ ਤੌਰ ਤੇ ਦਿਖਾਇਆ ਗਿਆ ਹੈ ਕਿ ਦੋਸ਼ੀ ਨਗਦ ਦੀਆਂ ਗੱਥੀਆਂ ਵਜੋਂ ਗੈਰ ਕਾਨੂੰਨੀ ਲੈਣ ਦੇਣ ਲਈ ਰਕਮ ਪ੍ਰਾਪਤ ਕਰ ਰਿਹਾ, ਜੋ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਲੁਧਿਆਣਾ crime ਬ੍ਰਾਂਚ ਦੇ ਇੰਸਪੈਕਟਰ ਬੇਅੰਤ ਜੁਨੇਜਾ ਨੇ ASI ਸਰਬਜੀਤ ਸਿੰਘ ਦੀ ਗ੍ਰਿਫਤਾਰੀ ਦੀ ਪੁਸ਼ਟੀ ਕੀਤੀ ਹੈ। ਉਸਨੇ ਆਪਣੀ ਹਿੱਸੇਦਾਰੀ ਕੁਝ ਹੱਦ ਤੱਕ ਮੰਨੀ ਹੈ ਤੇ ਸਾਨੂੰ ਦੱਸਿਆ ਹੈ ਕਿ ਉਸਦੇ ਭਰਾ ਦਿਲਜੀਤ ਖਿਲਾਫ ਪਹਿਲਾਂ ਹੀ ਘੱਟੋ-ਘੱਟ ਸੱਤ ਅੱਠ ਐਫ ਆਈ ਆਰ ਦਰਜ ਨੇ। ਦਿਲਜੀਤ ਅਤੇ ਦੋਸ਼ੀ ਮੌਜੂਦਾ ਵੇਲੇ ਫਰਾਰ ਨੇ ਤੇ ਉਹਨਾਂ ਦੀ ਪਕੜ ਲਈ ਛਾਪੇਮਾਰੀ ਸ਼ੁਰੂ ਕਰ ਦਿੱਤੀ ਗਈ ਹੈ। ਸਰਬਜੀਤ ਖਿਲਾਫ ਵਿਭਾਗੀ ਕਾਰਵਾਈ ਸ਼ੁਰੂ ਕਰਨ ਲਈ ਕਪੂਰਥਲਾ ਪੁਲਿਸ ਨੂੰ ਸੂਚਿਤ ਕੀਤਾ ਜਾਵੇਗਾ। ਪੰਜਾਬ ਪੁਲਿਸ ਦੇ ਇੱਕ ਸਰਵਿਸ 'ਚ ਤਾਇਨਾਤ ASI ਨੂੰ ਇੱਕ ਕਰੋੜ ਚਾਲੀ ਲੱਖ ਦੀ ਇਮੀਗ੍ਰੇਸ਼ਨ ਠੱਗੀ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ASI ਸਰਬਜੀਤ ਸਿੰਘ ਨੇ ਆਪਣੇ ਟਰੈਵਲ ਏਜੰਟ ਭਰਾ ਅਤੇ ਹੋਰ ਸਾਥੀ ਦੀ ਮਦਦ ਨਾਲ ਇੱਕ ਪਰਿਵਾਰ ਨੂੰ ਗੈਰ ਕਾਨੂੰਨੀ ਤਰੀਕੇ ਰਾਹੀਂ ਅਮਰੀਕਾ ਭੇਜਿਆ। ਸਰਬਜੀਤ ਸਿੰਘ ਇਸ ਵੇਲੇ ਕਪੂਰਥਲਾ ਪੁਲਿਸ 'ਚ ਤਾਇਨਾਤ ਹੈ। ਲੁਧਿਆਣਾ crime ਬ੍ਰਾਂਚ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ। ਹੋਰ ਦੋਸ਼ੀ ਅਜੇ ਫਰਾਰ ਨੇ। ਆਕਾਸ਼ਵੀਰ ਨੇ ਦੱਸਿਆ ਕਿ ਉਹਨਾਂ ਨੂੰ ਕਿਹਾ ਗਿਆ ਸੀ ਕਿ ਉਹਨਾਂ ਨੂੰ ਵਰਕ ਵੀਜ਼ਾ ਮਿਲ ਜਾਵੇਗਾ, ਪਰ ਸੱਤ ਅਗਸਤ ਦੋ ਹਜ਼ਾਰ ਤੇਈ ਨੂੰ ਉਹਨਾਂ ਨੇ ਦੁਬਈ ਲਈ ਉਡਾਣ ਭਰੀ ਅਤੇ ਫਿਰ ਉਹਨਾਂ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਅਲ ਸਲਵਾਡੋਰ ਭੇਜ ਦਿੱਤਾ ਗਿਆ। ਉਸਨੇ ਕਿਹਾ ਕਿ ਉਸਦੇ ਪਰਿਵਾਰ ਨੇ ਪਹਿਲਾਂ ਹੀ ਨੱਬੇ ਲੱਖ ਰੁਪਏ ਦੇ ਦਿੱਤੇ ਸਨ, ਪਰ ਬਾਅਦ ਵਿੱਚ ਏਜੰਟਾਂ ਨੇ ਧਮਕੀਆਂ ਦੇ ਕੇ ਹੋਰ ਪੰਜਾਹ ਲੱਖ ਰੁਪਏ ਵੀ ਵਸੂਲ ਲਏ। ਆਖਿਰਕਾਰ ਉਹਨਾਂ ਨੂੰ ਮੈਕਸੀਕੋ ਦੀ ਸਰਹੱਦ ਰਾਹੀਂ ਅਮਰੀਕਾ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਦਾਖਲ ਹੋਣ ਲਈ ਮਜਬੂਰ ਕੀਤਾ ਗਿਆ। ਦਸ ਸਤੰਬਰ ਦੋ ਹਜ਼ਾਰ ਤੇਈ ਨੂੰ ਅਮਰੀਕੀ ਸਰਹੱਦ ਤੇ ਕਾਬੂ ਆਉਣ ਤੋਂ ਬਾਅਦ ਆਕਾਸ਼ਵੀਰ ਆਪਣੀ ਪਤਨੀ ਅਤੇ ਦੋ ਛੋਟੇ ਬੱਚਿਆਂ ਨਾਲ ਲਗਾਤਾਰ ਇੱਕ ਸਾਲ ਤੋਂ ਵੱਧ ਸਮੇਂ ਤੱਕ ਡਿਪੋਰਟ ਹੋਣ ਤੋਂ ਬਚਣ ਲਈ ਕਾਨੂੰਨੀ ਲੜਾਈ ਲੜਦਾ ਰਿਹਾ। ਉਸਨੇ ਦੱਸਿਆ, "ਮੈਂ ਉੱਥੇ ਰਹਿਣ ਲਈ ਛੋਟੇ-ਛੋਟੇ ਕੰਮ ਕੀਤੇ ਅਤੇ ਏਜੰਟਾਂ ਵੱਲੋਂ ਵਾਅਦੇ ਕੀਤੇ ਦਸਤਾਵੇਜ਼ਾਂ ਦੀ ਭਾਲ ਕਰਦਾ ਰਿਹਾ। ਆਖਿਰਕਾਰ ਅਮਰੀਕੀ ਅਧਿਕਾਰੀਆਂ ਨੇ ਉਹਨਾਂ ਨੂੰ ਦੇਸ਼ ਛੱਡਣ ਦੇ ਆਦੇਸ਼ ਦੇ ਦਿੱਤੇ। ਫਿਰ ਉਹ ਬਾਈ ਜੂਨ ਦੋ ਹਜ਼ਾਰ ਪੱਚੀ ਨੂੰ ਅੰਮ੍ਰਿਤਸਰ ਵਾਪਸ ਆ ਗਏ। ਇਸ ਮਾਮਲੇ ਵਿੱਚ ਇੱਕ ਅਹਿਮ ਮੋੜ ਤਦ ਆਇਆ ਜਦੋਂ ਲੁਧਿਆਣਾ ਵਾਸੀ ਗੁਰਕਰਨ ਸਿੰਘ, ਜਿਨ੍ਹਾਂ ਨੇ ਆਕਾਸ਼ਵੀਰ ਨੂੰ ਦਸ ਲੱਖ ਰੁਪਏ ਉਧਾਰ ਦਿੱਤੇ ਸਨ, ਉਹਨਾਂ ਨੇ ਪੁਲਿਸ ਵਿੱਚ ਸਰਕਾਰੀ ਸ਼ਿਕਾਇਤ ਦਰਜ ਕਰਵਾਈ। ਆਮ ਆਦਮੀ ਪਾਰਟੀ ਦੀ ਕੌਂਸਲਰ ਮਹਿਕ ਦੇ ਪਤੀ ਗੁਰਕਰਨ ਨੇ ਇੱਕ ਵੀਡੀਓ ਵੀ ਪੇਸ਼ ਕੀਤੀ, ਜਿਸ ਵਿੱਚ ਕਥਿਤ ਤੌਰ ਤੇ ਦਿਖਾਇਆ ਗਿਆ ਹੈ ਕਿ ਦੋਸ਼ੀ ਨਗਦ ਦੀਆਂ ਗੱਥੀਆਂ ਵਜੋਂ ਗੈਰ ਕਾਨੂੰਨੀ ਲੈਣ-ਦੇਣ ਲਈ ਰਕਮ ਪ੍ਰਾਪਤ ਕਰ ਰਿਹਾ ਹੈ, ਜੋ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਲੁਧਿਆਣਾ crime ਬ੍ਰਾਂਚ ਦੇ ਇੰਸਪੈਕਟਰ ਬੇਅੰਤ ਜੁਨੇਜਾ ਨੇ ਏਐਸਆਈ ਸਰਬਜੀਤ ਸਿੰਘ ਦੀ ਗ੍ਰਿਫਤਾਰੀ ਦੀ ਪੁਸ਼ਟੀ ਕੀਤੀ ਹੈ। ਉਸਨੇ ਆਪਣੀ ਹਿੱਸੇਦਾਰੀ ਕੁਝ ਹੱਦ ਤੱਕ ਮੰਨੀ ਹੈ ਤੇ ਸਾਨੂੰ ਦੱਸਿਆ ਹੈ ਕਿ ਉਸਦੇ ਭਰਾ ਦਿਲਜੀਤ ਖਿਲਾਫ ਪਹਿਲਾਂ ਹੀ ਘੱਟੋ-ਘੱਟ ਸੱਤ ਅੱਠ ਐਫ ਆਈ ਆਰ ਦਰਜ ਨੇ। ਦਿਲਜੀਤ ਅਤੇ ਜੋਸ਼ੀ ਮੌਜੂਦਾ ਵੇਲੇ ਫਰਾਰ ਨੇ ਤੇ ਉਹਨਾਂ ਦੀ ਪਕੜ ਲਈ ਛਾਪੇਮਾਰੀ ਸ਼ੁਰੂ ਕਰ ਦਿੱਤੀ ਗਈ ਹੈ। ਸਰਬਜੀਤ ਖਿਲਾਫ ਵਿਭਾਗੀ ਕਾਰਵਾਈ ਸ਼ੁਰੂ ਕਰਨ ਲਈ ਕਪੂਰਥਲਾ ਪੁਲਿਸ ਨੂੰ ਸੂਚਿਤ ਕੀਤਾ ਜਾਵੇਗਾ।